ਉਹ ਗੱਲ ਸੁਣ, ਗੱਲ ਸੁਣੀ, ਉਹ ਚਾਚੇ ਦਾ ਗੱਲ ਸੁਣ, ਗੱਲ ਸੁਣ।
ਓ ਯਾਰ ਕੀ, ਕੋਈ ਨਹੀਂ, ਆਪਾਂ ਮਿਲਦੇ ਬਾਅਦ ਚੋਂ।
ਉਹ ਮੇਰੀ ਗੱਲ ਸੁਣ, ਗੱਲ ਸੁਣ, ਇੱਕ ਮਿੰਟ, ਇੱਕ ਮਿੰਟ ਖਲੋਇਆ। ਹੋਰ ਕੀ ਹਾਲ ਹੈ? ਠੀਕ ਠਾਕ ਆ?
ਬਾ ਵਧੀਆ ਵਧੀਆ।
ਭਰਾਵਾ, ਪ੍ਰੇਮ ਪਿਆਰ ਆਪਦੀ ਜਗ੍ਹਾ, ਰਿਸ਼ਤੇਦਾਰੀ ਆਪਦੀ ਜਗ੍ਹਾ। ਆਹ ਫੜ ਪਹਿਲਾਂ ਆਪਦੇ ਪੈਸੇ ਆ ਲੈ, ਗਿਣ ਲਾ ਪੂਰੇ ਹੀ, ਗਿਣ ਲਾ, ਗਿਣ ਲਾ।
ਕਿਆ ਬਾਤ ਹੈ ਯਾਰ,
ਲੈ, ਇਹ ਕਿਹੜੀ ਗੱਲ ਆ
ਸਹੀ ਹੈ, ਦਿਲ ਹੀ ਖੁਸ਼ ਕਰਤਾ ਯਾਰ। ਮੈਨੂੰ ਤਾਂ ਸਾਰੇ ਜਣੇ ਕਹਿੰਦੇ ਜਾਂਦੇ ਮੱਟੂ ਦਾ ਨਾਲ ਜਿਹੜਾ ਹਿਸਾਬ ਤਾਂ ਨਾ ਬੜਾ ਟੇਢਾ ਵਾ, ਤੂੰ ਐਵੇਂ ਉਹਦੇ ਨਾਲ ਲੈਣ ਦੇਣ ਕਰ ਲਿਆ, ਪਰ ਤੇ ਯਾਰ ਮੇਰਾ ਦਿਲ ਜਿੱਤ ਲਿਆ।
ਯਾਰ? ਲੈ ਉਹ ਯਾਰ, ਪੈਸੇ ਆਪਦੀ ਜਗ੍ਹਾ, ਪ੍ਰੇਮ ਪਿਆਰ ਆਪਦੀ ਜਗ੍ਹਾ, ਗਾਂ ਵੀ ਭੈਣ ਭਰਾਵਾਂ ਨਾਲ ਵਰਤਣਾ ਯਾਰ।
Thank you ਯਾਰ।
ਪਰ ਮੇਰੀ ਗੱਲ ਇੱਕ ਮਿੰਟ, ਗੱਲ ਸੁਣ, ਗੱਲ ਸੁਣ, ਇਹ ਟੌਰ ਬੜਾ ਕੱਢੇ ਯਾਰ, ਕਿੱਥੇ ਚੱਲਿਆ ਅੱਜ?
ਇਹ ਤੇ ਗੱਲ ਹੈਗੀ। ਹੁਣ ਤੈਨੂੰ ਮੈਂ ਕੀ ਦੱਸਾਂ ਯਾਰ,
ਦੱਸ ਦੇ, ਭਰਾਵਾਂ ਤੋਂ ਥੋੜਾ ਕੁਝ ਲੁਕਾਈ ਜਾਂਦਾ ਕਮਲਿਆ। ਲੈ ਹੁਣ ਦੱਸੂਗਾ।
ਕਿਸੇ ਨਾਲ ਗਲਤ ਨਹੀਂ ਕਰੇਗਾ।
ਨਹੀਂ ਨਹੀਂ, ਮੈਂ ਕੀ ਕਰਨ ਨੂੰ ਗੱਲ ਕਰਨੀ ਹੈ ਨਾ, ਤੂੰ ਗੱਲ ਦੱਸ, ਆਪਾਂ ਭਰਾ ਯਾਰ। ਲੈ ਤੂੰ ਗੱਲ ਦੱਸ।
ਗੱਲ ਇਸ ਤਰ੍ਹਾਂ ਵਾ ਕਿ ਤੇਰੀ ਪਾਰਟੀ ਬਣ ਗਈ ਮੇਰੇ ਵੱਲ,
ਉਹ ਵਾਹ ਬਈ, ਕਿਆ ਬਾਤਾਂ, ਫਿਰ ਤੇ ਮੌਜਾਂ ਲੱਗ ਗਈਆਂ।
ਵੀਰ ਤੇਰੇ ਦਾ ਰੋਕਾ ਹੋ ਗਿਆ, ਮੈਂ ਮੰਗਿਆ ਗਿਆ।
ਉਹ ਬੱਲੇ, ਬਹੁਤ ਬਹੁਤ ਵਧਾਈਆਂ ਹੁਣ।
ਤੇ ਕੋਈ ਨਹੀਂ, ਆਪਾਂ ਕਰਾਂਗੇ ਗੱਲਬਾਤ, ਚੰਗਾ।
ਅੱਛਾ, ਉਹ ਮੇਰੀ ਗੱਲ ਤਾਂ ਸੁਣ ਇੱਕ ਮਿੰਟ, ਗੱਲ ਸੁਣ, ਗੱਲ ਸੁਣ, ਭਾਬੀ ਦੀ ਫੋਟੋ ਤੇ ਵਿਖਾ ਦੇ ਯਾਰ, ਜਾਂਦਾ ਜਾਂਦਾ ਭਾਬੀ ਦੀ ਫੋਟੋ।
ਹਾਂ ਹਾਂ, ਫੋਟੋ
ਹਾਂ, ਭਾਬੀ ਦੀ ਫੋਟੋ ਵਿਖਾ। ਲੈ ਅਸੀਂ ਵੇਖੀ ਯਾਰ, ਸਾਡੀ ਭਾਬੀ ਕਿੰਨੀ ਸੋਹਣੀ ਲੱਗਣ ਦੀ ਆ ਹੈ।
ਚਲ ਵਿਖਾ ਦੇਣਾ। ਇਹ ਵੀ ਇੱਕ ਗੱਲ ਆ ਕਿ ਮੈਂ ਤਾਂ ਹਾਲੇ ਤੱਕ ਪਿੰਡ 'ਚ ਕਿਸੇ ਨੂੰ ਹਵਾ ਨਹੀਂ ਲੱਗਣ ਦਿੱਤੀ।
ਅੱਛਾ,
ਤੈਨੂੰ ਪਤਾ ਯਾਰ ਭਾਨੀ ਮਾਰਨ ਵਾਲੇ ਬੜੇ ਵਿੱਚ,
ਉਹ ਨਹੀਂ ਨਹੀਂ, ਆਪਾਂ ਕਿਹੜਾ ਕਿਸੇ ਕੋਲੇ ਨਾਲ ਨਾ।
ਕਿਸੇ ਅੱਗੇ ਗੱਲ ਨਾ ਕਰੀ।
ਉਹ ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਫੋਟੋ ਵਿਖਾ।
ਵੈਸੇ ਨਾ ਸਿੱਧੀ ਗੱਲ ਮੈਂ ਤੈਨੂੰ ਪਹਿਲਾਂ ਸਪਸ਼ਟੀਕਰਨ ਕਰਦਾ।
ਉਹ ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨੀ, ਤੂੰ ਫੋਟੋ ਵਿਖਾ, ਫੋਟੋ ਵਿਖਾ।
ਵੇ ਇਧਰ ਆ, ਮੈਂ ਮੈਂ ਨਾ ਕੋਈ ਕਿਸੇ ਨੂੰ ਫੋਟੋ ਨਹੀਂ ਵਿਖਾਉਣੀ, ਤੈਨੂੰ ਵੀ ਨਹੀਂ ਵਿਖਾਉਣੀ। ਸਹੁੰ ਲੱਗੇ ਮੇਰੇ ਘਰਦਿਆਂ ਨੇ ਕਿਹਾ ਸੀ ਚਾਚੇ ਤਾਇਆਂ ਨੂੰ ਨਾ ਹਵਾ ਨਾ ਲੱਗੇ, ਪਰ ਮੈਂ ਤੈਨੂੰ ਤਾਂ ਵਿਖਾਉਣ ਲੱਗਾ ਯਾਰ।
ਅੱਛਾ
ਤੂੰ ਨਾ ਆ ਹੁਣ ਤੂੰ ਮੈਨੂੰ ਪੈ- ਨਹੀਂ ਨਹੀਂ, ਪਤਾ ਗੱਲ ਕੀ ਵੇਖ ਵੀ ਤੂੰ ਮੈਨੂੰ ਪੈਸੇ ਦਿੱਤੇ ਨਾ ਜਿਸ ਹਿਸਾਬ ਨਾਲ ਯਾਰ, ਮੈਨੂੰ ਨਾ ਤੇਰੇ ਤੇ ਭਰੋਸਾ ਜਿਹਾ ਹੋ ਗਿਆ।
ਯਾਰ, ਆਪਾਂ ਕਰਤਾ ਨਾ ਬਗਾਨਾ, ਕਰਤਾ ਨਾ ਬਗਾਨਾ। ਫੋਟੋ ਵਿਖਾ ਯਾਰ, ਫੋਟੋ ਵਿਖਾ, ਫੋਟੋ ਫੋਟੋ ਵਿਖਾ।
ਕਿਉਂ, ਕਿਵੇਂ ਦੀ ਜੋੜੀ
ਜੋੜੀ ਬਹੁਤ ਵਧੀਆ, ਘੈਂਟ ਆ,
ਹਨਾ? ਕੋਈ ਨਹੀਂ ਭਲਾ
ਬਹੁਤ ਵਧੀਆ ਜੋੜੀ।
ਤੂੰ ਕੋਈ ਸੋਚਣ ਦਿਆ ਹਨਾ,
ਨਹੀਂ ਨਹੀਂ ਨਹੀਂ, ਮੈਂ ਕੋਈ ਨਹੀਂ ਸੋਚਦਾ, ਕੋਈ ਨਹੀਂ, ਕੋਈ ਨਹੀਂ, ਮਿਲਦੇ ਆ। ਚਲੋ ਤੁਸੀਂ, ਮੈਂ ਵੀ ਪਿੰਡ ਨੂੰ ਹੀ ਆਉਣ ਲੱਗਾ, ਕੋਈ ਗੱਲ ਨਹੀਂ।
ਤੂੰ ਮੈਨੂੰ ਪਤਾ ਸੋਚਣ ਦਿਆ ਕੁਛ। ਇਹ
ਉਹ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ।
ਮੈਂ ਤੈਨੂੰ ਦੱਸਦਾ ਨਾ, ਤੂੰ ਜੋ ਸੋਚਣ ਦਿਆ ਸਹੀ ਸੋਚਣ ਦਿਆ।
ਇਹ ਕੁੜੀ ਨੂੰ ਮੈਂ ਵੇਖਿਆ ਹੀ ਯਾਰ ਕਿਤੇ।
ਮੈਂ ਤੈਨੂੰ ਦੱਸਾਂ ਕਿੱਥੇ ਤੂੰ ਵੇਖਿਆ ਈ?
ਹਾਂ,
ਇੰਸਟਾਗ੍ਰਾਮ ਤੇ ਇਹ ਨਾ ਪੋਸਟਾਂ ਬੜੀਆਂ ਪਾਉਂਦੀ ਆ, ਹੋਰ ਕੋਈ ਗੱਲ ਨੀ, ਤੂੰ ਉੱਥੇ ਵੇਖਿਆ ਹੋਣਾ।
ਨਹੀਂ ਨਹੀਂ ਨਹੀਂ, ਇੰਸਟਾਗ੍ਰਾਮ ਤੇ ਮੈਂ ਇਹ ਕੁੜੀ ਨੂੰ ਸੱਚੀ ਵੇਖਿਆ ਯਾਰ ਕਿਤੇ। ਇਹ ਅੰਮ੍ਰਿਤਸਰ ਦੇ ਲਾਗੇ ਦੀ ਹੈ ਨਾ?
ਓਏ ਅੰਮ੍ਰਿਤਸਰ ਦੀਆਂ ਤੇ ਬੜੀਆਂ ਕੁੜੀਆਂ ਵਾ।
ਇਹ ਰਾਜੇ ਸਾਂਸੀ ਦੀ, ਰਾਜੇ ਸਾਂਸੀ ਦੀ, ਹੁਣ ਮੈਨੂੰ ਚੇਤਾ ਆ ਗਈ, ਇਹ ਰਾਜੇ ਸਾਂਸੀ ਦੀ। ਇਹਦਾ ਭਰਾ ਮੋਟਾ ਜਿਹਾ ਜਵਾਨ ਜਿਹਾ ਨਾ, ਹਨਾ, ਮੋਟਾ ਜਿਹਾ ਜਵਾਨ।
ਆਹ ਹੈਗਾ ਤੇ
ਇਹ ਰਾਜੇ ਸਾਂਸੀ ਦੀ ਕੁੜੀ, ਮੇਰੀ ਭੂਆ ਦੇ ਮੁੰਡੇ ਦਾ ਪਤਾ ਹੀ, ਮਿੰਟੂ ਦਾ, ਹਨਾ?
ਆਹੋ ਮਿੰਟੂ ਦਾ ਆਹੋ
ਮਿੰਟੂ ਮੇਰੀ ਭੂਆ ਦਾ ਮੁੰਡਾ। ਇਹ ਕੁੜੀ ਦੀ ਉਹਦੇ ਨਾਲ ਫਰੈਂਡਸ਼ਿਪ ਰਹੀ। ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਲਈ। ਦੋ ਮਹੀਨਾ ਬਾਅਦ ਇਹਨਾਂ ਦਾ ਉਹ ਬ੍ਰੇਕਅਪ ਹੋ ਗਿਆ ਸੀ, ਟੁੱਟ ਗਈ। ਦੋ ਦੋ ਮਹੀਨਾ, ਹਾਂ, ਦੋ ਮਹੀਨਾ ਬਾਅਦ ਟੁੱਟ ਗਈ।
ਹੋ ਗਿਆ ਸੀ ਨਾ, ਮੈਨੂੰ ਪਹਿਲਾਂ ਪਤਾ ਕਿ ਕੁੜੀ ਬਹੁਤ ਵਧੀਆ ਕਰੈਕਟਰ ਵਾਲੀ ਨਹੀਂ ਹੈਗੀ ਕਿ ਮਾੜਾ ਕਰੈਕਟਰ ਹੋਵੇ ਦਾ।
ਹਾਂ, ਦੋ ਮਹੀਨਾ ਬਾਅਦ ਇਹ ਟੁੱਟ ਗਈ। ਹਾਂ, ਦੋ।
ਹੂੰ ਚੱਲ ਕੋਈ ਨਹੀਂ, ਤੈਨੂੰ ਮੈਂ ਵਿਆਹ ਸ਼ਾਦੀ ਤੇ ਬੁਲਾਉਂਗਾ, ਚੰਗਾ।
ਹਾਂ, ਠੀਕ। ਉਹ ਮੇਰੀ ਗੱਲ ਸੁਣ, ਗੱਲ ਸੁਣ, ਮੈਨੂੰ ਇੱਕ ਹੋਰ ਚੇਤਾ ਆ ਗਿਆ। ਇਹ ਕੁੜੀ ਦੀ ਜੱਸੇ ਨਾਲ ਵੀ ਇਹ ਕੁੜੀ ਦੀ ਫਰੈਂਡਸ਼ਿਪ ਰਹੀ, ਜੱਸੇ ਨਾਲ। ਜੱਸੇ ਦਾ ਪਤਾ ਨੀ?
ਜਿਹਦੇ ਨਾਲ ਮੇਰੀ ਲਾਗ ਡਾਟ ਜੀ।
ਜਿਹਦੇ ਨਾਲ ਤੇਰੀ ਲਾਗ ਡਾਟ ਸੀ ਹਨਾ, ਤੇ ਪਰ ਮੇਰੀ ਗੱਲ ਸੁਣ, ਅਹ ਮਹੀਨੇ ਕੁ ਬਾਅਦ ਉਹਦੇ ਨਾਲ ਵੀ ਟੁੱਟ ਗਈ ਸੀ, ਟੁੱਟ ਗਈ ਮਹੀਨੇ ਕੁ ਬਾਅਦ ਉਹਦੇ ਨਾਲ ਵੀ ਟੁੱਟ ਗਈ।
ਟੁੱਟ ਗਈ ਨਾ ਉਹਦੇ ਨਾਲ?
ਹਾਂ, ਮਹੀਨੇ ਕੁ ਬਾਅਦ ਉਹਦੇ ਨਾਲ ਵੀ ਟੁੱਟ ਗਈ।
ਯਾਰ ਤੂੰ ਤੂੰ ਐਵੇਂ ਮੈਨੂੰ ਤੂੰ ਦੱਸ ਗੁਰਿਆ ਸਾਹ ਜਿ ਸਕਾਈ ਜਾਂਦਾ ਮੇਰੇ, ਉਹ ਤੈਨੂੰ ਪਤਾ ਅੱਜ ਕੱਲ ਚੱਲਦਾ ਵਾ।
ਹਾਂ, ਵਿਪਨ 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 ਦਾ ਪਤਾ ਹੀ? ਵਿਪਨ ਦਾ, ਵਿਪਨ
ਵਿਪਨ ਉਹ ਜਿਹੜਾ ਸਾਊਂਡ ਵਾਲਾ?
ਵਿਪਨ ਸਾਊਂਡ ਵਾਲਾ, ਵਿਪਨ ਸਾਊਂਡ ਵਾਲਾ।
ਆਹੋ।
ਇਹ ਵਿਪਨ ਦੇ ਨਾਲ ਵੀ ਇਹਦੀ ਗੱਲਬਾਤ ਰਹੀ। ਮੈਨੂੰ ਕਾਫੀ ਟਾਈਮ ਹੋ ਗਿਆ ਮੈਂ ਮਿਲਿਆ ਨਹੀਂ ਯਾਰ ਉਹਨੂੰ, ਮੇਰੇ ਹਿਸਾਬ ਦੇ ਨਾਲ ਸ਼ਾਇਦ ਹੁਣ ਟੁੱਟ ਗਈ ਹੋਵੇ, ਹੁਣ ਨਹੀਂ ਮੈਨੂੰ ਪਤਾ।
ਹਾਂ ਹਾਂ ਮੈਨੂੰ ਪਤਾ ਟੁੱਟ ਗਈ ਹੋਣੀ ਆ ਯਾਰ, ਇਹ ਤੇਰੀ ਗੱਲ ਸਹੀ ਆ।
ਹਾਂ, ਹੁਣ ਸ਼ਾਇਦ ਟੁੱਟ ਗਈ ਹੋਵੇ, ਕੋਈ ਗੱਲ।
ਮੈਨੂੰ ਪਤਾ ਉਹ ਕਰੈਕਟਰ ਦੀ ਨਹੀਂ ਮਾੜੀ ਹੈਗੀ, ਮੈਂ ਉਹਦੇ ਨਾਲ ਪੂਰੀ ਗੱਲਬਾਤ ਕੀਤੀ ਆ।
ਹਾਂ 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 ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ।
ਹੂੰ ਪਤਾ ਕੀ ਗੱਲ ਆ, ਮੇਰੀ ਗੱਲ ਸੁਣ, ਮੈਂ ਕਿਉਂ ਨਹੀਂ ਇੰਨੀ ਟੈਨਸ਼ਨ ਲੈਂਦਾ ਯਾਰ, ਇਧਰੇ ਮੇਰਾ ਪੰਜ ਸੱਤ ਜਗ੍ਹਾ ਤੇ ਰਿਹਾ ਵਾ ਤੇ ਫਿਰ ਕਿਹੜੀ ਗੱਲ ਆ, ਟੈਨਸ਼ਨ ਨਹੀਂ ਲੈਂਦੇ ਆਪਾਂ। ਹਾਂ ਚੰਗਾ ਫਿਰ।
ਇੰਨੇ ਦਾ ਪੇਜ ਮਾਰੇ ਆ, ਸਾਲਾ ਇੱਕ ਨਹੀਂ ਚੱਲਣ ਦਿੱਤਾ। ਉਹ ਮਰੀ ਜਾਂਦਾ ਵਿਆਹ ਤੇ ਮਰੀ ਜਾਂਦਾ, ਕਿਤੇ ਇਹ ਨਹੀਂ ਸੋਚਦਾ ਵੀ ਇਹ ਵੱਡਾ ਰਹਿਣ ਦਿਆ, ਪਹਿਲਾਂ ਕਿਤੇ ਵੱਡੇ ਦਾ ਵੀ ਹੋਣ ਦੇਵਾਂ। ਉਹ ਫਿਰ ਰਿਸ਼ਤੇਦਾਰ ਆ ਜਿਹੜਾ ਨਖੱਟੂਏ ਦਾ ਕਰੀ ਜਾਂਦੇ ਆ। ਹਾਏ ਓਏ ਰੱਬਾ, ਐਡੀ ਸੋਹਣੀ ਕੁੜੀ ਓਏ, ਆ ਨਖੱਟੂਏ ਦੇ ਪੱਲੇ ਪਾਤੀ ਆ। ਚੱਲ ਕੋਈ ਗੱਲ ਨਹੀਂ ਮੱਟੂ ਸਿਆਂ, ਤੂੰ ਆਪਦਾ ਢਿੱਡ ਘਟਾ, ਕੀ ਤਾਂ ਰੱਬ ਤੇਰੀ ਵੀ ਛੇਤੀ ਸੁਣ ਲੇ।